ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ ਵਿੱਚ ਸਾਰੇ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਸਵੇਰ ਤੋਂ ਵੀਡੀਓ ਸਟਾਰਟ ਕਰ ਰਹੇ ਹਾਂ। ਟਾਈਮ ਹੋ ਗਿਆ ਸੱਤ ਕੁ ਵਜੇ ਹੋਣਗੇ ਮੇਰਾ ਖਿਆਲ। ਮੈਂ ਸੈਰ ਕਰ ਆਈ ਤੇ ਸੈਰ ਕਰਨ ਗਈ, ਮੈਂਨੇ ਦੁੱਧ ਫੜ ਲਿਆ। ਇਹ ਅਸੀਂ ਗਾਈਆਂ ਦਾ ਦੁੱਧ ਲੈਂਦੇ ਹਾਂ ਅਲੱਗ। ਤੇ ਮੈਂ ਪੁਣ ਕੇ ਇਹਨੂੰ ਹੁਣ ਉਬਾਲੀ ਦੇਣਾ ਰੱਖ ਦੂੰਗੀ ਦੁੱਧ ਨੂੰ। ਥੋੜਾ ਜਿਹਾ ਆਪਾਂ ਘੁੱਟ ਕੇ ਪਾਣੀ ਪਾ ਦਿਆਂਗੇ, ਖੰਗਾਲ ਕੇ ਭਾਂਡਾ ਪਾ ਦਿਆਂਗੇ ਆਪਾਂ। ਆ ਸਾਡੇ ਕੁੱਤਿਆਂ ਨੂੰ ਇਗਨੋਰ ਕਰਿਓ, ਜੇ ਕੋਈ ਆ ਜਾਂਦਾ ਨਾ ਮਾੜਾ ਜਿਹਾ ਬੀਹੀ ਚ, ਫਿਰ ਬਸ ਭੌਂਕਣ ਲੱਗ ਜਾਂਦੇ ਆ, ਗੱਲ ਨਹੀਂ ਸੁਣਨ ਦਿੰਦੇ ਕੋਈ।
ਖੜ ਜਾ ਇੱਕ ਮਿੰਟ, ਲੈ ਪੁੱਤ।
ਤੇ ਇੱਕ ਪਾਸੇ ਗੈਸ ਤੇ ਮੈਂ ਨਾਲ ਦੀ ਨਾਲ ਚਾਹ ਰੱਖ ਲੂੰਗੀ, ਦੋਨੇ ਕੰਮ ਹੋ ਜਾਣਗੇ ਮੇਰੇ। ਇਹ ਮੇਰੀ ਸਵੇਰ ਦੀ ਰੁਟੀਨ ਕੰਮਾਂ ਦੀ। ਤੇ ਆ ਮੇਰੇ ਬਦਾਮ ਤੇ ਅਖਰੋਟ ਭਿਉਂਤੇ ਪਏ ਨੇ, ਇਹਨਾਂ ਨੂੰ ਮੈਂ ਕੱਢਦੀ ਹਾਂ ਪਾਣੀ ਵਿੱਚ, ਰਾਤ ਨੂੰ ਭਿਉਂ ਕੇ ਰੱਖਦੇ ਹਾਂ। ਹਾਏ ਰੱਬਾ, ਇਹਨਾਂ ਦਾ ਕੀ ਕਰੀਏ ਹੁਣ, ਊਂ ਭੌਂਕੀ ਜਾਂਦੇ ਬਗੈਰ ਵਜ੍ਹਾ ਤੋਂ, ਬਗੈਰ ਗੱਲ ਤੋਂ। ਰਾਤ ਮੈਂ ਵੀਡੀਓ ਐਡਿਟ ਕਰਨ ਲੱਗੀ, ਉਦੋਂ ਨਹੀਂ ਹਟੇ ਹੈਗੇ, ਹੁਣ ਨਹੀਂ ਹਟਦੇ। ਇਹਨਾਂ ਨੂੰ ਜੀ ਕਰਦਾ ਵੀ ਕਿਤੇ ਸਾਡਾ ਆਈਏ, ਫਿਰ ਐ ਹੁੰਦਾ ਵੀ ਦਰਵੇਸ਼ ਨੇ, ਚਲੋ ਕੀ ਹੈ। ਪਰ ਜਦੋਂ ਭੌਂਕਦੇ ਉਦੋਂ ਬਹੁਤ ਬੁਰੇ ਲੱਗਦੇ ਆ। ਰੋਟੀ ਪਾਉਣੀ ਕੋਈ ਔਖੀ ਨਹੀਂ ਹੈਗੀ ਇਹਨਾਂ ਨੂੰ, ਰੋਟੀ ਪਾਉਣੀ ਤਾਂ ਔਖੀ ਹੈ ਨੀ ਗੀ, ਪਰ ਜਦੋਂ ਭੌਂਕਦੇ ਫੇਰ ਨਹੀਂ ਵਧੀਆ ਲੱਗਦੇ। ਆਪਾਂ ਪਾਉਣੇ ਨੇ ਸ਼ੱਕਰ, ਅਸੀਂ ਖੰਡ ਕਦੇ ਨਹੀਂ ਚਾਹ 'ਚ ਪਾਈ ਹੈਗੀ। ਸ਼ੱਕਰ ਵਾਲੀ ਚਾਹ, ਮੋਟੀ ਫਲੀ ਦੀ ਚਾਹ ਬਣਾਉਣੇ ਆਪਾਂ।
ਤੇ ਹੁਣ ਮੈਂ ਇਲਾਇਚੀ ਪਾ ਦੂੰ ਕੁੱਟ ਕੇ। ਇਲਾਇਚੀ ਬਿਨਾਂ ਚਾਹ ਪੀਣ ਦਾ ਟੇਸਟ ਨਹੀਂ ਆਉਂਦਾ। ਕਈ ਵਾਰ ਐਂ ਖੋਲ ਕੇ ਇਲਾਇਚੀ ਨੂੰ ਸਿੱਟ ਦਿੰਦੇ ਆ, ਉਹਦਾ ਟੇਸਟ ਨਹੀਂ ਆਉਂਦਾ, ਕੁੱਟ ਕੇ ਹੀ ਟੇਸਟ ਆਉਂਦਾ। ਅੱਗੇ ਤਾਂ ਮੈਂ ਕੁੱਟ ਕੇ ਇਕੱਠੀਆਂ ਰੱਖ ਲੈਂਦੀ ਹਾਂ, ਹੁਣ ਮੈਂ ਨਾਲ ਹੁੰਦੇ ਰੋਜ਼ ਕੁੱਟ ਕੇ ਪਾਉਣੀ। ਕੁੱਟੂ ਮੈਂ ਇੱਕ ਦਿਨ ਇਕੱਠੀਆਂ ਇਲਾਇਚੀਆਂ, ਰੋਜ਼ ਰੋਜ਼ ਕੁੱਟਣੀਆਂ ਔਖੀਆਂ ਲੱਗਦੀਆਂ ਨੇ। ਥੋੜਾ ਜਿਹਾ ਇੱਥੇ ਜਿਹੜੇ ਭਾਂਡੇ ਸੁੱਕੇ ਪਏ ਸੀ, ਮੈਂ ਉਹਨਾਂ ਨੂੰ ਚੱਕ ਕੇ ਸਾਈਡ ਤੇ ਰੱਖ ਦੂੰਗੀ ਤਾਂ ਕਿ ਕਾਊਂਟਰ ਥੋੜਾ ਜਿਹਾ ਸਾਫ਼ ਲੱਗੇ। ਇੱਧਰ ਮੈਂ ਪਾਣੀ ਵਾਲੇ ਗਲਾਸ ਚੱਕ ਲਿਆਉਂ ਅੰਦਰ ਜਿਹੜੇ ਪਏ ਨੇ, ਕੱਪ ਵਗੈਰਾ। ਲਓ ਜੀ, ਆਪਾਂ ਚੂਚਿਆਂ ਵਾਲੇ ਦਿਖਾ ਰਹੇ ਹਾਂ ਤੁਹਾਨੂੰ। ਇਹਨਾਂ ਦੀ ਡਬਲ ਮੰਜ਼ਿਲ ਕਰਤੀ, ਥੱਲੇ ਵੱਡੀਆਂ ਮੁਰਗੀਆਂ ਕਰਤੀਆਂ ਆ, ਤਾਂ ਹਾਂ ਛੋਟੇ ਚੂਚੇ ਕਰਤੇ। ਮੱਛਰਦਾਨੀ ਸਿਉਂਤੀ ਇਹਨਾਂ ਦੇ ਉੱਤੇ ਤਾਂ ਕਿ ਇਹਨਾਂ ਦੇ ਮੱਛਰ ਵਗੈਰਾ ਨਾ ਲੜ ਸਕੇ। ਇਹ ਪੁਰਾਣੀ ਮੱਛਰਦਾਨੀ ਪਈ ਸੀ, ਵੇਸਟ ਪਈ ਮੱਛਰਦਾਨੀ ਕੰਮ ਆ ਗਈ। ਇੱਧਰ ਕਣਕ ਵਾਲਾ ਢੋਲ ਕੱਢਤਾ ਸੀ ਬਾਹਰੇ। ਇਹ ਪਹਿਲੀ ਨਹੀਂ ਕੱਢਤਾ ਆਪਾਂ ਬਾਹਰ, ਜੇ ਮੀਂਹ ਮੂੰਹ ਪਊ ਅੱਗੇ ਹਰੇਕ ਸਾਲ ਮੀਂਹ ਪਵਾ ਦਿੰਨੇ ਢੋਲ ਤੇ। ਹਾਂ, ਇੱਧਰ ਚੀਕੂ ਆਪਣੇ ਬਣੇ ਪਏ ਨੇ ਬਿਲਕੁਲ ਤਿਆਰ। ਤਿਆਰ ਨਹੀਂ, ਸੌਰੀ, ਲੱਗੇ ਪਏ ਨੇ ਕਹਿਣ ਲੱਗੀ ਸੀ, ਨਿਕਲ ਗਿਆ ਵੀ ਬਣੇ ਪਏ ਨੇ। ਹਜੇ ਬਣਨ ਨੂੰ ਤਾਂ ਇਹਨਾਂ ਨੂੰ ਟਾਈਮ ਬਹੁਤ ਲੱਗ ਜਾਂਦਾ। ਇੱਧਰ ਆਕਾਸ਼ ਦੇ ਦੋਸਤ ਦਾ ਕੁੱਤਾ ਉਹ ਛੱਡ ਗਏ ਸੀ ਆਪਣੇ ਘਰੇ, ਲਿਆ ਆਕਾਸ਼। ਤੇ ਇੱਧਰ ਆਪਣੀ ਘੋੜੀ ਖੜੀ ਹੈ, ਨਾਲੇ ਨੂਰੀ ਖੜੀ ਹੈ। ਚਲੋ ਹੁਣ ਤੁਹਾਨੂੰ ਅੱਜ ਬਾਹਰ ਦੀ ਸੈਰ ਵੀ ਕਰਵਾਉਣੇ ਆ। ਦੇਖਿਓ, ਫਸਲਾਂ ਹੁਣ ਬਿਲਕੁਲ ਪੱਕੀਆਂ ਪਈਆਂ ਨੇ।
ਥੋੜਾ ਜਿਹਾ ਮੈਂ ਵਿਊ ਦਿਖਾਉਣੀ ਆ ਬਾਹਰਲਾ। ਉਹ ਦੇਖ ਸਕਦੇ ਹੋ ਸਾਹਮਣੇ ਕਣਕਾਂ ਬਿਲਕੁਲ ਪੱਕੀਆਂ ਖੜੀਆਂ ਨੇ ਤੇ ਸਰਮਾਂ ਤਾਂ ਹੁਣ ਸਭ ਨੇ ਵੱਢਤੀਆਂ। ਵਧੀਆ ਲੱਗਦਾ ਬਾਹਰਲਾ ਵਿਊ ਸਵੇਰੇ ਸਵੇਰੇ। ਲਓ ਜੀ, ਹੁਣ ਆਪਾਂ ਘਰੇ ਵਾਪਸ ਆ ਗਏ। ਦਿਖਾ ਦਿੱਤਾ ਸਾਨੂੰ ਬਾਹਰਲਾ ਵਿਊ ਕਿਸ ਤਰ੍ਹਾਂ ਲੱਗੇ। ਇਹ ਮੇਰੀ ਸਵੇਰ ਦੀ ਰੁਟੀਨ ਹੈ ਜੋ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅੱਜ। ਤੇ ਆਪਣੇ ਲੱਡੂ ਅੜੀਸਰੋਂ ਮਿਲੇ ਤੀ ਸਾਨੂੰ। ਹਾਂ, ਮਠਿਆਈ ਪਈ ਹੈ ਬੱਚੀ। ਇੱਧਰ ਚਾਹ ਮੇਰੀ ਰਿੱਝ ਰਹੀ ਹੈ, ਦੁੱਧ ਨੂੰ ਵੀ ਉਬਾਲੀ ਆ ਗਈ। ਮੇਰਾ ਬਾਹਰਲਾ ਦਿਖਾਉਂਦੇ ਦਿਖਾਉਂਦੇ ਵਿਊ ਤੁਹਾਨੂੰ। ਤੇ ਚਾਹ ਨੂੰ ਆਪਾਂ ਚੰਗੀ ਤਰ੍ਹਾਂ ਉਬਾਲੀ ਦੇ ਲਈ। ਇਹਨੂੰ ਮੋਟੀ ਫਲੀ ਨੂੰ ਚਾਹ ਨੂੰ ਉਬਾਲੀ ਦੇਣੀ ਪੈਂਦੀ ਹੈ। ਇੱਕ ਸਾਡੇ ਢਾਬੇ ਤੇ ਨਾ ਉੱਥੇ ਐਵੇਂ ਭਾਂਡਾ ਫੇਰ ਫੇਰ ਕੇ ਚਾਹ ਨੂੰ ਪੂਰੀ ਵਧੀਆ ਉਹ ਕਰਦੇ ਆ। ਤੇ ਪ੍ਰਭਾਤ ਸਾਹਿਬ ਨੇ ਮੈਨੂੰ ਦਿਖਾਇਆ ਸੀ ਇੱਕ ਦਿਨ, ਅਸੀਂ ਢਾਬੇ ਤੇ ਗਏ ਸੀ, ਕਹਿੰਦਾ ਦੇਖੋ ਇਹ ਚਾਹ ਨੂੰ ਐ ਹਿਲਾ ਹਿਲਾ ਕੇ ਬਣਾਉਂਦੇ ਆ, ਵੀ ਕੜਸਾ ਫੇਰੀ ਜਾਂਦੇ ਵਿੱਚ ਚਾਹ ਦੇ। ਤੇ ਮੈਂ ਵੀ ਅੱਜ ਫੇਰਿਆ। ਇੱਕ ਅੱਧਾ ਦਿਨ ਆਪਾਂ ਰੀਸ ਕਰ ਲੈਂਦੇ ਹਾਂ ਕਿਸੇ ਵੀ ਕੰਮ ਦੀ।
ਚਲੋ ਜੀ, ਹੁਣ ਆਪਾਂ ਪੀਵਾਂਗੇ ਚਾਹ। ਇਹ ਆਪਣੀ ਸਵੇਰ ਦੀ ਰੁਟੀਨ ਸੀ, ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਆ ਬਦਾਮ ਅਖਰੋਟ ਆਪਾਂ ਲੈ ਲਏ ਨੇ, ਪਲੇਟ 'ਚ ਪਾ ਲਏ। ਲਓ ਜੀ, ਪੀਓ ਚਾਹ ਤੁਸੀਂ ਵੀ। ਹੁਣ ਆਪਾਂ ਚੱਲੇ ਮੇਲੇ ਤੇ, ਸੱਤੇ ਦਾ ਮੇਲਾ ਜੀ। ਵੀਡੀਓ ਪਾਉਣ ਦੀ ਘਾਲ ਹੋ ਜਾਂਦੀ ਹੈ, ਬਲੌਗ ਬਣਾਉਣ ਦੀ, ਸਟੋਰੀ ਫੁੱਲ ਹੋਣ ਕਾਰਨ। ਇਹ ਮੈਰਿਜ ਐਨਵਰਸਰੀ ਵਾਲੇ ਦਿਨ ਹੀ ਸੀ ਮੇਲਾ, ਉਸ ਦਿਨ ਦਾ ਬਲੌਗ। ਹੁਣ ਆਪਾਂ ਦੁਰਗਾ ਮਾਤਾ ਦੇ ਮੰਦਿਰ ਤੇ ਵਿੱਚ ਆਏ ਸੱਤੇ ਦੇ ਮੇਲੇ ਤੇ। ਚਾਰੇ ਪਾਸੇ ਰੌਣਕਾਂ ਲੱਗੀਆਂ ਪਈਆਂ ਨੇ। ਲਓ ਜੀ, ਆਪਾਂ ਵੀ ਮੰਦਿਰ ਦੇ ਵਿੱਚ ਮੱਥਾ ਟੇਕਿਆ, ਪਰ ਅਸੀਂ ਉੱਧਰ ਖਰੀਦਣ ਵਾਲੇ ਪਾਸੇ ਨਹੀਂ ਗਏ, ਕਿਉਂਕਿ ਬੱਚਿਆਂ ਨਾਲ ਹੀ ਮੇਲੇ ਹੁੰਦੇ ਆ ਖਰੀਦਣ ਦੀਆਂ ਚੀਜ਼ਾਂ ਦੇ, ਤੇ ਅਸੀਂ ਉੱਧਰ ਨਹੀਂ ਗਏ ਹੈਗੇ, ਇੱਧਰ ਹੀ ਮੱਥਾ ਟੇਕ ਕੇ ਵਾਪਸ ਆ ਗਏ। ਲਓ ਵੀ ਤੁਸੀਂ ਵੀ ਟੇਕ ਲਓ, ਦੁਰਗਾ ਮਾਤਾ ਦੇ ਕਰੋ ਦਰਸ਼ਨ। ਇੱਧਰ ਬੀਬੀਆਂ ਭੇਟਾ ਗਾ ਰਹੀਆਂ ਸੀ। ਲਓ ਜੀ, ਹੁਣ ਆਪਾਂ ਆ ਗਏ ਵਾਪਸ ਮੇਲੇ 'ਚ। ਇਹ ਚੁੰਨੀ ਨਾ ਖੜਦੀ ਨਹੀਂ ਮੇਰੀ ਸਿਰ ਤੇ, ਬਿਲਕੁਲ ਹੀ ਨਹੀਂ ਖੜਦੀ ਹੈਗੀ, ਫੜ ਕੇ ਰੱਖਣੀ ਪੈਂਦੀ ਹੈ ਜੇ ਸਿਰ ਤੇ ਰੱਖਣੀ ਪੈਂਦੀ ਹੈ। ਤੇ ਤੁਸੀਂ ਰੌਣਕਾਂ ਦੇਖ ਸਕਦੇ ਹੋ ਮੇਲੇ ਦੀਆਂ। ਹੁਣ ਅਗਲਾ ਪਾਰਟ ਅਸੀਂ ਅੱਗੇ ਪਾਵਾਂਗੇ। ਇਹ ਵੀ ਮੈਰਿਜ ਐਨਵਰਸਰੀ ਵਾਲੇ ਦਿਨ ਦੀ ਹੀ ਵੀਡੀਓ, ਕਿਉਂਕਿ ਇੱਕ ਵੀਡੀਓ ਫਿਰ ਲੰਬੀ ਜ਼ਿਆਦਾ ਹੋ ਜਾਂਦੀ ਹੈ ਜੇ ਇੱਕ ਚੀਜ਼ ਸਾਰਾ ਕੁਝ ਆਪਾਂ ਪਾਉਣਾ ਹੈ।
ਲਓ ਜੀ, ਹੁਣ ਆਪਾਂ ਅੱਗੇ ਜਾ ਰਹੇ ਹਾਂ ਆੜੀਸਰ ਨੂੰ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care. ਜੋ ਵੀ ਭੈਣ ਭਾਈ ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਦੇ ਆ, ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। Thank you, bye, take care.